ਅੱਜ ਜਿਹੜੀ ਤਿਰੰਗਾ ਯਾਤਰਾ ਦੇਸ਼ ਭਰ ਵਿੱਚ ਦੇਸ਼ ਦੇ ਲੋਕਾਂ ਵੱਲੋਂ ਆਪਰੇਸ਼ਨ ਸੰਦੂਰ ਨੂੰ ਸਮਰਪਿਤ ਔਰ ਸਾਡੀ ਜਿਹੜੀਆਂ ਭਾਰਤੀ ਸੈਨਾ ਹੈ ਵੈਦਰ ਉਹ ਆਰਮੀ ਹੈ ਬਾਇਓ ਸੈਨਾ ਹੈ ਜਾਂ ਸਾਡੀ ਨੇਵੀ ਹੈ ਉਹਨਾਂ ਦੇ ਹੌਸਲਾ ਅਫਜ਼ਾਈ ਲਈ ਉਹਨਾਂ ਦਾ ਧੰਨਵਾਦ ਅਦਾ ਕਰਨ ਲਈ ਇਹ ਦੇਸ਼ ਵਾਸੀਆਂ ਵੱਲੋਂ ਪੂਰੇ ਉਤਸ਼ਾਹ ਨਾਲ ਜਿਹੜੀ ਤਿਰੰਗਾ ਯਾਤਰਾ ਹਰ ਥਾਂ ਦੇਸ਼ ਦੇ ਕੋਨੇ-ਕੋਨੇ ਵਿੱਚ ਕੱਢੀ ਜਾ ਰਹੀ ਹੈ ਅੱਜ ਉਸੇ ਲੜੀ ਤਹਿਤ ਜਿਹੜੀ ਨਾਭਾ ਦੀ ਤਿਰੰਗਾ ਯਾਤਰਾ ਹੈ ਉਸ ਵਿੱਚ ਸ਼ੂਲੀਅਤ ਕਰਨ ਦਾ ਅਫਸਰ ਮਿਲਿਆ ਮੈਤਨਵਾਦੀਆਂ ਜ਼ਿਲ੍ਹਾ ਪ੍ਰਧਾਨ ਜੀ ਵੀ ਔਰ ਸਾਰੇ ਹੀ ਜੀਪੀ ਦੇ ਕਾਰਕਤਾਵਾਦੀ ਚੇਨਾ ਨੇ ਖੁਦ ਵੀ ਇਸ ਵਿੱਚ ਸ਼ੂਲੀਅਤ ਕੀਤੀ ਔਰ ਮੈਨੂੰ ਵੀ ਇਸ ਵਿੱਚ भाग ਲੈਣ ਦਾ ਅਫਸਰ ਮਿਲਿਆ ਇਹ ਪੱਧਰ ਤੇ ਉਤਸ਼ਾਹ ਦੇਖਣ ਨੂੰ ਮਿਲਿਆ ਆ ਸ਼ੇਰਾਂ ਵਾਲੀ ਦਾ ਬਹੁਤ ਵਿਸ਼ਵਾਸ ਹੈ ਕਿ ਜਿਸ ਤਰੀਕੇ ਉਹਨਾਂ ਨੇ ਸਾਨੂੰ ਮਹਫੂਜ਼ ਰੱਖਿਆ ਮੈਂਨ ਮੋਦੀ ਜੀ ਦੀ ਅਗਵਾਈ ਵਿੱਚ ਅਤੰਕ ਜਵਾਬ ਦਿੱਤਾ ਹੈ ਪਾਕਿਸਤਾਨ ਨੂੰ ਜਵਾਬ ਦਿੱਤਾ ਹੈ ਕਿਉਂਕਿ ਅਤੰਗਵਾਦ ਨੂੰ ਦਾ ਪਾਲਣ ਪੋਸ਼ਣ ਕਰਨ ਵਾਲੇ ਉਹੀ ਨੇ ਜਿਹੜੇ ਅਤੰਕੀਆਂ ਨੇ ਪਹਿਲ ਕੰਮ ਵਿੱਚ ਸਾਡੇ ਟੂਰਿਸਟ ਭਰਾਵਾਂ ਤੇ ਉਹਨਾਂ ਦਾ ਹੱਤਿਆ ਉਹਨਾਂ ਦਾ ਹੱਤਿਆਕਾਂਡ ਜਿਹੜਾ ਉੱਥੇ ਕੀਤਾ ਹੈ ਸੋ ਲੋਕਾਂ ਵਿੱਚ ਬਹੁਤ ਵੱਡਾ ਉਚਾਰ ਨਜ਼ਰ ਆਇਆ ਹੈ ਤੇ ਲੋਕੀ ਬਹੁਤ ਆਪ ਉਹਨਾਂ ਨੇ ਆਪ ਮਾਰੇ ਹੋਗੇ ਇਸ ਤਰ੍ਹਾਂਾਂ ਯਾਤਰਾ ਵਿੱਚ ਸ਼ੂਲੀਅਤ ਯਾਤਰਾ ਬਾਰੇ 90 ਦੇ ਬਾਜ਼ਾਰ ਦੇ ਵਿੱਚ ਤਿਰੰਗਾ ਲਹਿਰਾਇਆ ਵੀ ਗਿਆ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ ਤਿਰੰਗਾ ਯਾਤਰਾ ਹੋਈ ਹੈ ਨਾਬਾ ਸ਼ਹਿਰ ਦੇ ਵਿੱਚ ਵਾ ਸਾਰੇ ਸ਼ਹਿਰ ਦੇ ਨੌਜਵਾਨ ਪਹੁੰਚੇ ਸਾਡੇ ਬਜ਼ੁਰਗ ਸਾਡੀਆਂ ਮਾਵਾ ਪੈਨਾ ਨੇ ਹਿੱਸਾ ਲਿਆ ਬਹੁਤ ਹੀ ਸਫਲ ਰਹੀ ਸਾਡੀ ਤਿਰੰਗਾ ਯਾਤਰਾ ਜਿਵੇਂ ਭਾਰਤੀ ਆਰਮੀ ਨੂੰ ਸਲੂਟ ਕਰਦੇ ਆ ਭਾਰਤ ਮਾਤਾ ਕੀ ਜੈ ਸਾਨੂੰ ਸਾਡੀ ਦੇਸ਼ ਦੀ ਆਰਮੀ ਤੇ ਮਾਰ ਗੋਇਲ ਸਾਹਿਬ ਕੀ ਕਹਿਣਾ ਚਾਹੋਗੇ ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਸਪੈਸ਼ਲ ਨਾਬੇ ਪਹੁੰਚੇ ਹੋ ਤਿਰੰਗਾ ਯਾਤਰਾ ਲਈ ਅੱਜ ਸਾਡੇ ਨਾਬੇ 'ਚ ਬਹੁਤ ਵੱਡੀ ਤਰੰਗਾ ਯਾਤਰਾ ਕੱਢੀ ਗਈ ਹੈ ਜੋ ਕਿ ਸਾਰੇ ਬਾਜ਼ਾਰ ਚ ਅਸੀਂ ਤਰੰਗਾ ਯਾਤਰਾ ਲਹਿਰਾਈ ਹੈ ਜੋ ਸੰਧੂਰ ਆਪਰੇਸ਼ਨ ਸੀ ਸਾਡੇ ਭਾਰਤ ਦਾ ਪਾਕਿਸਤਾਨ ਦੇ ਖਿਲਾਫ ਅੱਤਵਾਦੀ ਨੂੰ 150 ਕਿਲੋਮੀਟਰ ਅੰਦਰ ਜਾ ਕੇ ਮਾਰਿਆ ਗਿਆ ਸਾਨੂੰ ਉਸ ਗੱਲ ਦਾ ਬਹੁਤ ਮਾਣ ਹੈ ਭਾਰਤ ਦੇ ਸਾਡੇ ਜਵਾਨਾਂ ਤੇ ਤੇ ਅੱਗੇ ਵੀ ਆਉਣ ਵਾਲੇ ਟਾਈਮ ਚ ਅਸੀਂ ਮੂੰਹ ਤੋੜ ਜਵਾਬ ਸਾਡੇ ਦੁਸ਼ਮਣਾਂ ਨੂੰ ਦਵਾਂਗੇ ਸਾਨੂੰ ਇਸ ਗੱਲ ਦਾ ਭਾਰਤ ਦੇ ਵਿਸ਼ਵਾਸ ਆ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਹੁਤ ਤਾਕਤਵਰ ਨੇ ਇਸ ਕਰਕੇ ਸਾਨੂੰ ਮਾਣ ਆ ਸਾਡੀ ਸੈਨਾ ਤੇ ਜਵਾਨਾਂ ਦੇ ਜੈ ਭਾਰਤ ਮਾਤਾ ਕਹਾਂ ਜਾਉਣੀ ਹੈ ਜਿਹੜੀ ਅੱਜ ਤਿਰੰਗਾ ਯਾਤਰਾ ਨਿਕਲੀ ਹੈ ਇਹ ਤਿਰੰਗਾ ਯਾਤਰਾ ਸਾਰੇ ਹਿੰਦੁਸਤਾਨ ਵਿੱਚ ਕੱਢੀ ਜਾ ਰਹੀ ਹੈ ਇਸੇ ਤਰੀਕੇ ਨਾਲ ਦੇਖਦੇ ਹੋਏ ਅੱਜ ਨਾਭੇ ਵਿੱਚ ਬਹੁਤ ਭਾਰੀ ਗਿਣਤੇ ਵਿੱਚ ਸਾਰੀਆਂ ਧਾਰਮਿਕ ਸੰਸਥਾਵਾਂ ਸਮਾਜਿਕ ਸੰਸਥਾਵਾਂ ਸਾਹਮਣੇ ਮਿਲ ਜੁਲ ਕੇ ਇਹ ਸਾਥ ਦਿੱਤਾ ਹੈ ਇਸ ਦੇ ਵਿੱਚ ਭਾਰਤੀ ਜਨਤਾ ਵੱਡੇ ਨੁਮਾਇੰਦਾ ਤੌਰ ਤੇ ਮੋਰ ਹੋ ਕੇ ਸਾਰੇ ਪੜੇ ਨਾਲ ਲੈ ਕੇ ਭਾਰਤ ਦੇ ਜੀ ਮੋਦੀ ਜੀ ਇਹਨਾਂ ਸੁਪਨਾ ਉਹਨਾਂ ਪੂਰਾ ਕੀਤਾ ਹੈ ਜੋ ਬਦਲ ਲਿਤਾ ਹੈ ਜੋ ਸਾਡੇ 26 ਮਾਰੇ ਗਏ ਸੀਗੇ ਉਹਨਾਂ ਦਾ ਬਦਲਾ ਲੈਣ ਦੇ ਨਾਲ ਪਾਕਿਸਤਾਨ ਨਾਲ ਲੜਾਈ ਕਰਕੇ ਕੁਝ ਅੱਲ ਮੇ ਸਾਡੇ ਹਿੰਦੁਸਤਾਨ ਦੇ ਮਾਣਾਂ ਵਿੱਚ ਪਈ ਹੈ ਮੈਂ ਇਹਨਾਂ ਦੀ ਬਹੁਤ ਵਧਾਈ ਦਿੰਦਾ ਚਰੰਗਾ ਯਾਤਰਾ ਦੇ ਸਾਰਿਆਂ ਨੂੰ ਕਿ ਬਹੁਤ ਹੀ ਭਾਰੀ ਕਿੰਤੀ ਵੀ ਸਭ ਨੇ ਪਹੁੰਚ ਕੇ ਸਾਡਾ ਸਾਥ ਦਿੱਤਾ